ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਧੁੱਪ ਨਿਕਲ ਆਈ ਆ ਇਹ ਤੇ ਹੁਣ ਧੁੱਪ ਨਿਕਲਣ ਲੱਗ ਗਈ ਹੈਗੀ ਪੂਰੀ ਵਧੀਆ। ਦਿਨੇ ਤਾਂ ਐਨ ਗਰਮ ਗਰਮੀ ਹੋ ਹੋ ਜਾਂਦੀ ਹੈਗੀ ਦਿਨੇ, ਤੇ ਤੜਕੇ ਤੜਕੇ ਠੰਡ ਹੁੰਦੀ ਹੈ ਜਿਵੇਂ ਮੋਟਰ ਮੋਟਰਸਾਈਕਲ 'ਤੇ ਜਾਂਦੇ ਹਾਂ। ਤੇ ਸਿਆਲ 'ਚ ਸੂਰਜ ਜਦੋਂ ਨਿਕਲਦਾ ਉਦੋਂ ਲੱਗਦਾ, ਉਦੋਂ ਵਧੀਆ ਲੱਗਦਾ, ਤੇ ਗਰਮੀ 'ਚ ਗਰਮੀ 'ਚ ਇਹੀ ਭੈੜਾ ਲੱਗਦਾ। ਤੇ ਇਹ ਟਾਈਮ ਟਾਈਮ ਨਾਲ ਹੀ ਧੁੱਪ ਚੰਗੀ ਲੱਗਦੀ ਹੈ। ਤੇ ਬਾਕੀ ਹੁਣ ਹੁਣ ਠੰਡ ਦਾ ਟਾਈਮ ਰਹਿ ਗਿਆ ਥੋੜ੍ਹਾ, ਮਾਰਚ ਤੱਕ ਤਾਂ, ਮਾਰਚ ਦਾ ਆਹ ਮਹੀਨਾ ਮਹੀਨਾ ਰਹੂਗੀ ਬਸ ਫਰਵਰੀ ਦਾ, ਤੜਕੇ ਤੇ ਰਾਤ ਨੂੰ। ਉਦੋਂ ਬਾਅਦ ਠੰਡ ਬਸ ਹੁਣ ਖਤਮ ਹੋਣੀ ਸ਼ੁਰੂ ਹੋ ਜੂਗੀ, ਕਿਉਂਕਿ ਧੁੱਪ ਚੰਗੀ ਲੱਗਣ ਲੱਗ ਗਈ ਹੈ ਹੁਣ। ਤੇ ਬਾਕੀ ਚੱਲਦੇ ਆਂਗੇ ਕਾਲਜ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ।
ਹੂੰ
ਹੈ ਮੋਟੇ। ਲਓ ਜੀ, ਕਾਲਜ ਪਹੁੰਚ ਗਏ ਆ। ਇੱਧਰ ਦਿਖਾ ਦੇ, ਕਲਾਸਾਂ ਲੱਗ ਰਹੀਆਂ ਆ।
ਇਹ ਕਲਾਸਾਂ ਲੱਗਣ ਡਈਆਂ ਬਈ, ਦੇਖੋ।
ਬੱਚੇ ਪੜ੍ਹਨ ਪੜ੍ਹਨ ਆਏ ਵੇ ਆ।
ਇਹ ਬੱਚੇ ਪੇਪਰ ਦੀ ਤਿਆਰੀ ਕਰੀ ਜਾਂਦੇ ਆ। ਪੇਪਰ ਕਿਹੜੇ ਦੀ ਤਿਆਰੀ ਕਰੀ ਜਾਂਦੇ ਪ੍ਰਧਾਨ?
I P S
ਇਹ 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 ਉੱਚ ਨਾਗਰਿਕ ਦੇ ਬੱਚੇ ਨੇ ਜਿਹੜੇ ਪੜ੍ਹਦੇ ਆ ਤੇ ਮੈਰਿਟ ਦੇ ਵਿੱਚ ਆਉਂਦੇ ਆ।
I P S P C S ਦੀਆਂ ਪੋਸਟਾਂ ਨਵੀਆਂ ਨਾ ਪੰਜਾਬ 'ਚ, ਤਾਂ ਕਰਕੇ ਇਹ ਕਹਿੰਦੇ ਵੀ ਬੀਏ ਤੋਂ ਤਾਂ ਕੀ ਲੈਣਾ। ਤੇ ਤਿਆਰੀ ਕਰਦੇ ਆ ਵੀ ਧੁੱਪੇ ਬੈਠ ਕੇ, ਘਰੇ ਇਹਨਾਂ ਨੂੰ ਡਿਸਟਰਬ ਕਰਦੇ ਆ।
ਵੇਖੋ, ਧੁੱਪ ਵੀ ਵਧੀਆ ਚੜੀ ਵੀ ਇੱਧਰ ਆ, ਆਹ ਥਾਂ ਤੇ ਸੂਰਜ ਆ, ਠੀਕ ਹੈ ਨਾ? ਮਾਹੌਲ ਚਾਲ ਪੂਰਾ ਬਣਿਆ ਪਿਆ।
ਇੱਧਰ ਕਹਿੰਦੇ ਮੈਂ ਹਾਕੀ ਖੇਡਦਾ ਰਿਹਾ ਕਹਿੰਦੇ।
ਉਹ ਆਪਣਾ ਸਟੇਡੀਅਮ ਆ ਜਿਹੜਾ ਹਾਕੀ ਵਾਲਾ, ਵੱਡੀਆਂ ਵੱਡੀਆਂ ਲਾਈਟਾਂ ਇਹਦੇ, ਠੀਕ ਹੈ ਨਾ? ਉਹਦੇ ਕਦੇ ਟਾਈਮ ਮੈਂ ਤੇ ਪ੍ਰਧਾਨ ਟੀਮ ਤੌਰ ਤੇ ਗੋਨਿਆਣੇ ਦੀ ਤੌਰ ਤੇ ਆਉਂਦੇ ਰਹੇ ਆ ਹਾਕੀ ਦੇ ਵਿੱਚ ਆ। ਬਾਕੀ ਸਾਰਾ ਆਪਣਾ ਪ੍ਰਧਾਨ ਦੱਸੂਗਾ।
ਲੱਤਾਂ ਲੁੱਤਾਂ ਤੜਾਉਂਦੇ ਰਹੇ ਆ।
ਦੱਸੋ ਵੀ ਪ੍ਰਧਾਨ, ਹੋਰ ਦੱਸ, ਟੈਲ ਮੀ।
ਬਸ ਨਿਬੜ ਗਿਆ ਟਾਈਮ ਨਾਲ ਹੀ।
ਚੰਗਾ।
ਲਓ ਵੀ ਮਿੱਤਰੋ, ਦਈਏ ਜਾਣਕਾਰੀ ਫਿਰ ਆਪਾਂ ਘਰ ਬਾਰੇ। ਅੱਜ ਮੈਂ ਤਾਂ ਜਾ ਵੜਿਆ ਸੀਗਾ ਕਾਲਜ, ਤੇ ਮਗਰੋਂ ਡੈਡੀ ਨੇ ਜਿੰਨੀ ਆਪਣੇ ਕੋਲ ਇਮਲੀ ਦਾ ਘੋਲ ਸੀਗਾ ਉਹਦਾ ਛਿੜਕਾਅ ਕਰਤਾ ਇੱਕ ਵਾਰੀ ਫੇਰ ਸਾਰੇ ਘਰ 'ਤੇ।
ਇਹ ਐਂ ਹੁੰਦਾ ਗਾ ਵੀ ਬਾਹਰੋਂ ਧੁੱਪ ਪੈਂਦੀ ਹੈ, ਜਿੱਧਰ ਧੁੱਪ ਪੈਂਦੀ ਹੈ ਸੋਰਾ ਉੱਧਰ ਨਿਕਲਦਾ, ਅੰਦਰਲੇ ਪਾਸੇ ਅੰਦਰ ਤਾਂ ਧੁੱਪ ਧੁੱਪ ਪੈਂਦੀ ਨਹੀਂ, ਅਤੇ ਤਾਂ ਕਰਕੇ ਇੱਥੇ ਸੋਰਾ ਹਜੇ ਨਿਕਲਿਆ ਨਹੀਂ। ਮੇਰੇ ਹਿਸਾਬ ਨਾਲ ਜਿੱਧਰ ਜਿੱਧਰ ਧੁੱਪ ਪੈਂਦੀ ਹੈ ਉੱਥੇ ਸੋਰਾ ਨਿਕਲਦਾ ਗਾ। ਇਹ ਜਦੋਂ ਕੰਧਾਂ ਸੁੱਕ ਗਈਆਂ ਫਿਰ ਉਹ ਹੋਊਗਾ, ਜਾਂ ਤਾਂ ਆਪਾਂ ਹੁਣ ਇਹ 'ਤੇ ਉਹੀ ਪਾਣੀ ਮਾਰ ਦਿਆਂਗੇ, ਕੱਸੀ ਦਾ ਪਾਣੀ ਸੂਏ ਦਾ, ਤਾਂ ਕਰਕੇ ਉਹ ਵਿੱਚ ਉਹਦੇ ਨਾਲ ਤਾਂ ਬਾਹਰ ਆ ਜਾਊਗਾ, ਕੰਧਾਂ ਸਾਫ਼ ਹੋ ਜਾਣਗੀਆਂ, ਧੋਤੀਆਂ ਜਾਣਗੀਆਂ ਅਤੇ ਪੌੜੀਆਂ ਪੂੜੀਆਂ ਐਨ ਸੁੱਕ ਗਈਆਂ। ਅੱਜ ਤੇਰ੍ਹਾਂ ਦਿਨ ਹੋ ਗਏ ਆ, ਸਹੀ ਤੇਰ੍ਹਾਂ ਦਿਨ। ਲੈਂਟਰ ਵੀ ਐਨ ਸੁੱਕ ਹੀ ਗਿਆ, ਪਾਣੀ ਆਪਾਂ ਹੋਰ ਪਾਇਆ ਨਹੀਂ ਕਿਉਂਕਿ ਢੂਲਾ ਖੋਲ੍ਹਣ ਵੇਲੇ ਬਾਅਦ 'ਚ ਆਪਾਂ ਨੂੰ ਕੱਢਣਾ ਪਊਗਾ। ਆਹ ਵੀ ਜਿਹੜਾ ਖੜ੍ਹਾ ਇਹ ਵੀ ਕੱਢਣਾ ਹੀ ਪਊਗਾ ਪਾਸੇ ਬੋਕਰ ਨਾਲ, ਪਾਸੇ ਅਸੀਂ ਕੱਢ ਦਿਆਂਗੇ, ਅੱਵਲ ਤਾਂ ਸੁੱਕ ਹੀ ਜਾਊ। ਦੋ ਤਿੰਨ ਦਿਨ ਹੋਰ ਖੜ੍ਹਾਵਾਂਗੇ ਬਸ, ਉਹ ਤੋਂ ਬਾਅਦ ਢੂਲਾ ਖੋਲ੍ਹ ਦੂਗਾ ਮਿਸਤਰੀ ਅਤੇ ਫਾਈਨਲ ਕਰਨਾ ਆਪਾਂ ਸਾਰਾ, ਕੋਈ ਕੰਮ ਵਿੱਚ ਨਹੀਂ ਛੱਡਣਾ। ਪਲਾਸਟਰ ਕਰਕੇ ਟਾਇਲ ਲਾਉਣੀ ਆ, ਉਦੋਂ ਬਾਅਦ 'ਚ ਬਿਜਲੀ ਅਤੇ ਬਿਜਲੀ ਫਿਟਿੰਗ ਅਤੇ ਫਿਰ ਜੋੜਨਾ, ਫਾਈਨਲ ਕਰਨਾ ਇਹਨ ਆਪਾਂ। ਛੱਤ ਆਪਾਂ ਪਾਤੀ ਸੀਗੀ ਗਿਆਰ੍ਹਾਂ ਫੁੱਟ 'ਤੇ, ਗਿਆਰ੍ਹਾਂ ਫੁੱਟ ਤਿੰਨ ਇੰਚ 'ਤੇ। ਪੌੜੀਆਂ ਦੀ ਸ਼ੇਪ ਦੇਖੋ ਆਪਣੀਆਂ ਦੀ, ਇੱਥੋਂ ਸਿੱਧੀਆਂ ਚੜ੍ਹੀਆਂ, ਉੱਤੋਂ ਜਾ ਕੇ ਹੋਊਗੀਆਂ ਐਂ ਨੂੰ, ਉੱਤੋਂ ਜਾ ਕੇ ਫੇਰ ਜਿੱਧਰਲੇ ਪਾਸੇ ਨੂੰ ਚੜ੍ਹੀਆਂ ਸੀਗੀਆਂ ਉੱਧਰ ਨੂੰ ਫੇਰ ਵਾਪਸ ਆ ਗਈਆਂ। ਅੱਡੇ ਕਿੰਨੇ ਬਣੇ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰ੍ਹਾਂ, ਬਾਰ੍ਹਾਂ, ਤੇਰ੍ਹਾਂ, ਚੌਦਾਂ। ਚੌਦਾਂ ਇੱਥੋਂ ਤੱਕ ਹੋ ਗਏ ਅਤੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਇੱਕ ਅੱਡਾ ਹਜੇ ਉੱਤੇ ਹੋਰ ਬਣੂਗਾ ਕਿਉਂਕਿ ਫਰਸ਼ ਆ ਜੂਗੀ। ਵੀਹ ਅੱਡੇ ਹੋ ਗਏ, ਵੀਹ ਪੌੜੀਆਂ ਯਾਨੀ ਕਿ ਵੀਹ ਅੱਡੇ। ਧੁੱਪ ਆਇਆ ਕਰੂਗੀ ਇੱਥੇ ਆਪਣੇ ਜਮਾਂ ਸਿੱਧੀ, ਆਵੇ ਇੱਥੋਂ ਤੱਕ ਆਈ ਪਈ ਹੈ ਧੁੱਪ ਆਵੇ। ਚੱਲ ਗੇਟ ਡਾ ਦਿਆ ਕਰਾਂਗੇ, ਹਜੇ ਗੇਟ ਨਹੀਂ ਨਾ ਲੱਗਿਆ, ਬਾਹਰ ਬਾਹਰ ਰਿਹਾ ਕਰੂਗੀ। ਬਾਹਰ ਕਿਹੜਾ ਆਪਾਂ, ਇਹ ਤਾਂ ਬਸ ਵੈਸੇ ਸ਼ੋਅ ਵਾਸਤੇ ਹੁੰਦਾ, ਇੱਥੇ ਕਿਹੜਾ ਮੰਜਾ ਡਾਹੁਣਾ।
ਵੈਸੇ ਵੈਸੇ ਬਣਾ ਦਿੰਦੇ ਆ ਤਾਂ ਬਸ ਵਿੱਚ। ਇਹ 'ਚ ਕੋਈ ਇਹਦਾ ਐਡਾ ਕੋਈ ਫਾਇਦਾ ਹੈ ਨਹੀਂ ਗਾ ਵੈਸੇ ਪੋਰਚ ਦਾ, ਬਸ ਡਿਜ਼ਾਇਨ ਜਿਹੜਾ ਨਕਸ਼ੇ ਵਾਲਾ ਬਣਾ ਦਿੰਦਾ, ਬਸ ਫਿਰ ਉਵੇਂ ਬਣਾਉਣਾ ਪੈਂਦਾ। ਗੇਟ ਨੂੰ ਰੰਗ ਵਾਲਾ ਹਜੇ ਆਇਆ ਨਹੀਂ, ਉਹ ਬਾਹਰਲਾ ਗੇਟ ਜਿਹੜਾ ਆਪਾਂ ਮੇਨ ਗੇਟ ਲਾਇਆ ਆਹ। ਅਤੇ ਕੱਲ੍ਹ ਨੂੰ ਸ਼ਨੀਵਾਰ ਆ, ਕੱਲ੍ਹ ਦਾ ਦਿਨ ਦੇਖਣਾ, ਨਹੀਂ ਪਰਸੋਂ ਮੈਂ ਬੁਰਸ਼ ਚੱਕ ਲੈਣਾ ਗਾ, ਐਤਵਾਰ ਨੂੰ ਮੈਂ ਬੁਰਸ਼ ਚੱਕ ਲੈਣਾ, ਫਿਰ ਪਰਸੋਂ ਮੈਂ ਨਿਬੇੜੂੰ। ਫਿਰ ਕੱਲ੍ਹ ਦਾ ਦਿਨ ਉਹਨੂੰ ਉਡੀਕਦੇ ਹਾਂ, ਜੇ ਆ ਗਿਆ ਆ ਗਿਆ, ਨਹੀਂ ਪਰਸੋਂ ਫਿਰ ਮੈਂ ਚੱਕੂੰ ਬੁਰਸ਼। ਟੋਆ ਵੀ ਆਪਣਾ ਖਾਲੀ ਹੋ ਗਿਆ ਜਮਾਂ, ਕਿਉਂਕਿ ਹੁਣ ਇੱਥੇ ਆ ਗਏ ਨਾ ਆਪਾਂ, ਲਾਗਤ ਹੋਣ ਲੱਗ ਗਈ ਪਾਣੀ ਦੀ। ਇੰਨਾ ਕੁ ਰਹਿ ਗਿਆ ਪਾਣੀ ਇਹਦੇ 'ਚ। ਹਜੇ ਟੂਟੀ ਡੇਲੀ ਆਉਣ ਨਹੀਂ ਲੱਗੀ, ਉਹ ਡੇਲੀ ਆਉਣ ਲੱਗ ਗਈ ਤਾਂ ਭਰ ਜੂਗਾ, ਨਹੀਂ ਫਿਰ ਦੇਖਦੇ ਹਾਂ ਜਿਵੇਂ ਅੱਗੇ ਆਪਾਂ ਚਲਾਇਆ ਸੀਗਾ ਬਾਹਰੋਂ ਪਾਈਪ ਲਾ ਕੇ ਕੰਮ, ਉਵੇਂ ਭਰਾਂਗੇ ਟੋਆ। ਹੋਰ ਸੁਣਾਓ ਫਿਰ, ਕੀ ਹਾਲ ਚਾਲ ਆ? ਇਹੀ ਆ ਬਸ। ਇੱਥੇ ਡਾਹੀ ਹੁੰਦੀ ਆਪਣੀ ਕੁਰਸੀ, ਐਨ ਬਾਹਰ ਦਾ ਮਾਹੌਲ ਦੀਂਹਦਾ ਇੱਥੇ ਸਾਰਾ ਚਾਰੇ ਪਾਸੇ, ਇੱਧਰ ਖੇਤਾਂ ਦਾ, ਇੱਧਰ ਪਿੱਛੇ ਹੋ ਗਿਆ ਚਾਰੇ ਪਾਸੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਗੁਰੂ ਘਰ, ਗੁਰਦੁਆਰਾ ਪੰਪਾਸਰ, ਜਿਹੜਾ ਗੁਰਦੁਆਰਾ ਖੇਤਾਂ 'ਚ ਬਣਿਆ ਹੋਇਆ।